ਅੱਠ ਜਨਵਰੀ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਅੱਜ ਵੀ ਕੱਲ੍ਹ ਵਾਂਗੂ ਸਾਰਾ ਦਿਨ ਪੰਜਾਬ ਦੇ ਵਿੱਚ ਆਸਮਾਨੀ ਛਾਈ ਹੋਈ ਧੁੰਦ ਲਗਾਤਾਰ ਬਣੀ ਰਹੀ। ਕਿਸੇ ਵੀ ਖੇਤਰ ਦੇ ਵਿੱਚ ਧੁੱਪ ਦਿਖਾਈ ਨਹੀਂ ਦਿੱਤੀ। ਹਵਾ ਦੇ ਵਿੱਚ ਰਵਾਨਗੀ ਸੀਗੀ। ਠੰਡ ਦੇ ਵਿੱਚ ਚੋਖਾ ਵਾਧਾ ਦੇਖਣ ਨੂੰ ਲਗਾਤਾਰ ਮਿਲ ਰਿਹਾ ਹੈ। ਦੂਸਰੀ ਤਰਫ ਜੇਕਰ ਟੈਂਪਰੇਚਰ ਦੀ ਗੱਲ ਕਰੀਏ ਤਾਂ ਰਾਤਾਂ ਦਾ ਟੈਂਪਰੇਚਰ ਦੋ ਤੋਂ ਪੰਜ ਡਿਗਰੀ ਅਤੇ ਦਿਨ ਦਾ ਟੈਂਪਰੇਚਰ ਦਸ ਤੋਂ ਬਾਰਾਂ ਤੇਰਾਂ ਡਿਗਰੀ ਦੇ ਆਸ-ਪਾਸ ਵੱਖ-ਵੱਖ ਖੇਤਰਾਂ ਦੇ ਵਿੱਚ ਬਣਿਆ ਹੋਇਆ ਹੈ। ਧੁੰਦ ਜ਼ਮੀਨੀ ਪੱਧਰ ਤੇ ਦਿਖਾਈ ਨਹੀਂ ਦੇ ਰਹੀ, ਪਰ ਧੁੰਦ ਆਸਮਾਨੀ ਬੱਦਲ ਛਾਏ ਹੋਏ ਨੇ, ਧੁੱਪ ਕਿਸੇ ਵੀ ਖੇਤਰ ਦੇ ਵਿੱਚ ਦਿਖਾਈ ਨਹੀਂ ਦੇ ਰਹੀ। ਇਸ ਤੋਂ ਰਾਹਤ ਵੀ ਮਿਲਦੀ ਹੋਈ ਅਜੇ ਦਿਖਾਈ ਨਹੀਂ ਦੇ ਰਹੀ। ਅਗਲੇ ਦੋ ਤੋਂ ਤਿੰਨ ਦਿਨ ਮੌਸਮ ਇਸੇ ਤਰ੍ਹਾਂ ਹੀ ਵੱਖ-ਵੱਖ ਖੇਤਰਾਂ ਦੇ ਵਿੱਚ ਬਣਿਆ ਹੋਇਆ ਹੈ। ਪੰਜਾਬ ਦੇ ਨਾਲ ਲੱਗਦੇ ਰਾਜਸਥਾਨ ਤੇ ਹਰਿਆਣੇ ਦੇ ਵੀ ਬਹੁਤੇ ਖੇਤਰ ਜੋ ਪੰਜਾਬ ਨਾਲ ਲੱਗਦੇ ਹਨ, ਉੱਥੇ ਵੀ ਮੌਸਮ ਇਸੇ ਤਰ੍ਹਾਂ ਹੀ ਬਣਿਆ ਹੋਇਆ ਹੈ। ਪਰ ਪਹਾੜੀ ਖੇਤਰਾਂ ਦੇ ਵਿੱਚ ਲਗਾਤਾਰ ਮੌਸਮ ਸਾਫ਼ ਹੈ, ਉਹਨਾਂ ਜਗ੍ਹਾ ਧੁੱਪ ਨਿਕਲ ਰਹੀ ਹੈ ਤੇ ਟੈਂਪਰੇਚਰ ਵੀ ਪੰਜਾਬ ਦੇ ਜਿੰਨਾ ਹੀ ਉਹਨਾਂ ਖੇਤਰਾਂ ਦੇ ਵਿੱਚ ਬਣਿਆ ਹੋਇਆ ਹੈ। ਜੇਕਰ ਤੁਸੀਂ ਧੁੱਪ ਦੇਖਣੀ ਹੋਵੇ ਤਾਂ ਪਹਾੜੀ ਖੇਤਰਾਂ ਵੱਲ ਨੂੰ ਜਾ ਸਕਦੇ ਨੇ। ਉਸ ਤੋਂ ਇਲਾਵਾ ਮੀਂਹਾਂ ਦੀ ਅਜੇ ਕਿਸੇ ਵੀ ਖੇਤਰ ਦੇ ਵਿੱਚ ਸ਼ੁਰੂਆਤ ਦਿਖਾਈ ਨਹੀਂ।